ਕੈਪਟਨ amrinder singh ਦੇ 100 ਕਰੋੜ ਨੂੰ ਲੋਕ ਕਹਿਣਗੇ, ਇਹ ਕਿਹੜਾ ਤੇਰੇ ਬਾਪ ਦੀ ਜੇਬ ਚੋਂ ਆ? ਦੋ ਡੰਗ, ਜਿਹੜੇ ਸੱਪ ਦੇ ਮੂੰਹ 'ਚ ਡੰਗ ਨਹੀਂ ਹੁੰਦਾ, ਮੰਗਤੇ ਗਲਾਂ 'ਚ ਪਾ ਕੇ ਘਰਾਂ 'ਚੋਂ ਆਟਾ ਇਕੱਠਾ ਕਰਦੇ ਆ। ਸੋ ਇਹ ਰੱਖੜਾ ਸਾਹਿਬ ਦੀ ਉਸ ਬਿਨਾਂ ਡੰਗ ਵਾਲੇ ਸੱਪ ਦੇ ਨਾਲ ਤੁਲਨਾ।
ਸਰ, ਸੁਰਜੀਤ ਸਿੰਘ ਰੱਖੜਾ ਨੂੰ patiala ਦੇ ਲੋਕ ਦਰਵੇਸ਼ ਸਿਆਸਤਦਾਨ ਕਹਿੰਦੇ ਨੇ।
ਦਰਵੇਸ਼ ਤੋਂ ਕੀ ਕਰਾਉਣਾ, ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ, ਜੇ ਕਿਸੇ ਦਾ ਕੰਮ ਹੀ ਨਹੀਂ ਕਰਾਉਣਾ। ਡਾਕਟਰ ਧਰਮਵੀਰ ਗਾਂਧੀ ਲੋਕਾਂ ਨੇ 2014 ਦੇ ਵਿੱਚ ਇਹੀ ਮਹਿਲਾਂ ਦੇ ਮੁਨਾਰੇ ਚਕਨਾਚੂਰ ਕੀਤੇ ਸੀ।
ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੇ ਪਾਸੇ ਜਿੰਨੀਆਂ ਵੀ ਪਾਰਟੀਆਂ ਹੈਗੀਆਂ ਨੇ, ਚਾਹੇ ਰਵਾਇਤੀ ਪਾਰਟੀਆਂ ਦੀ ਗੱਲ ਕਰੀਏ, ਚਾਹੇ ਜਿਹੜਾ ਨਵਾਂ ਗੱਠਜੋੜ ਪੰਜਾਬ ਦੇ ਵਿੱਚ ਬਣਿਆ, ਉਹ ਸਾਰੇ ਆਪਣਾ ਜ਼ੋਰ ਲਗਾ ਰਹੇ ਨੇ ਕਿ ਅਸੀਂ ਪੰਜਾਬ ਦੇ ਵਿੱਚ ਆਪਣੀ ਸੱਤਾ ਲੈ ਕੇ ਆਉਣੀ ਹੈ ਤੇ ਐਮਪੀ ਬਣ ਕੇ ਉਸ ਲੋਕ ਸਭਾ ਦੇ ਵਿੱਚ ਜਿਹੜੀ ਪੰਜਾਬ ਦੇ ਲੋਕਾਂ ਦੀ ਆਵਾਜ਼ ਪਹੁੰਚਾਉਣੀ ਹੈ। ਉਸ ਦੇ ਦੌਰਾਨ ਸਾਡੇ ਨਾਲ ਲੋਕ ਇਨਸਾਫ ਪਾਰਟੀ ਦੇ ਸਿਮਰਨਜੀਤ ਸਿੰਘ bains ਜੀ ਇਸ ਵੇਲੇ ਮੌਜੂਦ ਨੇ, ਜੋ ਕਿ ਹਮੇਸ਼ਾ ਹੀ ਫੇਸਬੁੱਕ ਦੇ ਉੱਪਰ ਜਾਂ ਸੋਸ਼ਲ media ਦੇ ਉੱਪਰ ਇਸ ਲਈ ਦਿਖਦੇ ਨੇ ਕਿ ਉਹ ਲੋਕਾਂ ਦੇ ਹੱਕ ਦੀ ਗੱਲ ਲੈ ਕੇ ਆਉਂਦੇ ਨੇ। ਉਹ live ਤੱਕ ਕਰਕੇ ਵੀ ਦਿਖਾਇਆ, ਚਾਹੇ ਚਿੱਟਾ ਸ਼ਰੇਆਮ ਵਿਕਦਾ ਦਿਖਾਇਆ ਹੋਵੇ, ਚਾਹੇ police ਮਹਿਕਮਾ ਜਿਸ ਤੋਂ ਪਬਲਿਕ ਡਰਦੀ ਹੈ, ਹਾਲਾਂਕਿ police ਲੋਕਾਂ ਦੀ ਸੇਵਾ ਵਾਸਤੇ ਹੁੰਦੀ ਹੈ, ਉਹਨਾਂ ਦੀ ਰਿਸ਼ਵਤ ਦੀ ਗੱਲ ਹੋਵੇ, ਸਭ ਕੁਝ ਸਾਹਮਣੇ ਲੈ ਕੇ ਆਏ। ਉਹਨਾਂ ਨਾਲ ਗੱਲ ਕਰਦੇ ਆਪਾਂ। ਸਿਮਰਨਜੀਤ ਸਿੰਘ ਜੀ, ਤੁਸੀਂ ਜਿਹੜੇ ਮੁੱਦੇ ਲੈ ਕੇ ਆਉਂਦੇ ਹੋ ਲੋਕਾਂ ਦੇ ਵਿੱਚ, ਉਹ ਮੁੱਦੇ ਤੁਹਾਡੇ ਬਾਖੂਬੀ ਵਾਇਰਲ ਵੀ ਹੁੰਦੇ ਆ, ਲੋਕੀ ਤੁਹਾਨੂੰ ਪਸੰਦ ਵੀ ਕਰਦੇ ਨੇ, ਤੁਹਾਡੇ ਕੰਮਾਂ ਦੀ ਸਰਾਹਨਾ ਵੀ ਹੁੰਦੀ ਹੈ। ਤੇ ਜਿਹੜਾ ਹੁਣ ਥੋੜਾ ਇੱਕ ਗਠਬੰਧਨ ਬਣਿਆ ਹੈਗਾ, ਲੋਕ ਇਨਸਾਫ ਪਾਰਟੀ, ਉਹਦੇ ਨਾਲ ਹੋਰ ਪੰਜ ਪਾਰਟੀਆਂ ਮਿਲੀਆਂ ਨੇ, ਗਠਬੰਧਨ ਹੋ ਗਿਆ ਹੈਗਾ। ਇਹ ਗਠਬੰਧਨ ਜਿਹੜਾ ਹੈਗਾ, ਇਹ ਕਿੰਨਾ ਕੁ ਪੱਕਾ ਰਹੇਗਾ? ਕਿਉਂਕਿ ਰਵਾਇਤੀ ਪਾਰਟੀਆਂ ਦੇ ਜਿਹੜੇ ਬਿਆਨਬਾਜ਼ੀਆਂ ਆ ਰਹੀਆਂ ਨੇ।
ਪਹਿਲਾ ਤੁਹਾਡਾ ਜਿਹੜਾ ਹੈਗਾ ਕਿ ਪੰਜਾਬ ਦੇ ਅੰਦਰ ਲੋਕ ਐਪਰੀਸ਼ੀਏਟ ਕਰਦੇ ਆ ਜਦੋਂ ਕਿਸੇ ਬੇਈਮਾਨ ਸਰਕਾਰੀ ਮੁਲਾਜ਼ਮ ਜਾਂ ਸਮਾਜਿਕ ਬੁਰਾਈਆਂ, ਜਿਹੜਾ ਮਾਫੀਆ ਜਿਵੇਂ ਚਿੱਟਾ ਵਿਕਦਾ, ਉਹ live. ਮੈਂ ਇਹਦਾ ਛੋਟਾ ਜਿਹਾ ਜਵਾਬ ਦਊਂਗਾ। ਇੱਕ ਪਾਸੇ ਕੈਪਟਨ amrinder singh 100 ਕਰੋੜ ਦੇ ਪ੍ਰੋਜੈਕਟ ਦਾ ਉਦਘਾਟਨ ਕਰਨ ਜੀ, live ਹੋ ਜਾਣ। ਇੱਕ ਪਾਸੇ ਸਿਮਰਜੀਤ bains ਕਿਸੇ ਬੇਈਮਾਨ ਅਫਸਰ ਕੋਲੋਂ 10,000 ਕਿਸੇ ਮਾਤੜ ਦੀ ਲਈ ਹੋਈ ਰਿਸ਼ਵਤ ਵਾਪਸ ਕਰਾਊਗਾ, ਉਹ live ਹੋ ਜੇ। ਉਧਰ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਐਪਰੀਸ਼ੀਏਸ਼ਨ ਦੇਣਗੇ। ਕੈਪਟਨ amrinder singh ਦੇ 100 ਕਰੋੜ ਨੂੰ ਲੋਕ ਕਹਿਣਗੇ, ਇਹ ਕਿਹੜਾ ਤੇਰੇ ਬਾਪ ਦੀ ਜੇਬ ਚੋਂ ਆ? ਇਹ ਤਾਂ ਸਾਡੇ ਦਿੱਤੇ ਟੈਕਸਾਂ ਦੇ ਪੈਸੇ 'ਚੋਂ ਉਦਘਾਟਨ ਕਰਨ। ਸਰਕਾਰ ਦਾ ਮਤਲਬ ਕੀ ਹੈ? ਗਵਰਨਮੈਂਟ, ਅੰਗਰੇਜ਼ੀ ਦੇ ਵਿੱਚ ਗਵਰਨਮੈਂਟ ਦਾ ਮਤਲਬ ਹੈ ਗੁੱਡ ਗਵਰਨੈਂਸ।
ਬਿਲਕੁਲ ਜੀ।
ਕਿਸੇ ਨਾਗਰਿਕ ਨੂੰ ਕਿਸੇ ਨੁਮਾਇੰਦੇ ਦੇ ਕੋਲੇ ਜਾਣ ਦੀ ਜ਼ਰੂਰਤ ਨਾ ਪਵੇ। ਜਿਹੜਾ ਸਿਸਟਮ ਹੈ ਨਾ, ਉਹ ਨਿਯਮਾਂ ਅਨੁਸਾਰ ਲੋਕਾਂ ਦਾ ਕੰਮ ਬਿਨਾਂ ਰਿਸ਼ਵਤਖੋਰੀ ਤੋਂ ਕਰੇ। ਅੱਜ
bains ਸਾਹਿਬ, ਮੈਂ ਤੁਹਾਡੀ ਉਸੇ ਗੱਲ ਨੂੰ ਪਹਿਲਾਂ ਹੀ ਬੜਾ ਕੀਤਾ ਜਦੋਂ ਮੈਂ ਸ਼ੁਰੂ 'ਚ ਬੋਲਿਆ ਕਿ ਤੁਹਾਡੀ ਵਾਇਰਲ ਜੀ ਮੈਂ ਕੀਤਾ, ਕਿਉਂਕਿ ਅਸੀਂ ਵੀ ਪੰਜਾਬ ਦੇ ਲੋਕਾਂ ਦੀ ਸੇਵਾ ਵਾਸਤੇ ਕੰਮ ਕਰਦੇ ਹਾਂ, ਭਾਵੇਂ ਦੀ media ਦੇ ਥਰੂ ਕਰਦੇ ਹਾਂ, media ਰਾਹੀਂ ਕਰਦੇ ਹਾਂ।
thank you.
ਅਸੀਂ ਸਮਝਦੇ ਹਾਂ ਕਿ ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਹੋ, ਇਹੀ ਕੋਈ ਉਹ ਬੰਦਾ ਹੁੰਦਾ ਜਿਹੜਾ ਨਿਡਰ ਹੋ ਕੇ ਗੱਲ ਕਰਦਾ ਸਰਕਾਰ ਦੇ ਖਿਲਾਫ।
ਬਹੁਤ ਵਧੀਆ ਗੱਲ ਹੈਗੀ ਆ, ਤੁਹਾਡੀ ਨਿਡਰਤਾ ਜਿਹੜੀ ਹੈਗੀ ਉਸ ਤੇ ਅਸੀਂ ਕੋਈ ਪਰਖ ਨਹੀਂ ਲਾ ਰਹੇ ਹੈਗੇ, ਉਸ ਨੂੰ ਅਸੀਂ ਮੰਨਦੇ ਹਾਂ। ਲੇਕਿਨ ਗੱਲ ਇਹ ਹੋ ਰਹੀ ਹੈ ਕਿ ਲੋਕ ਇਨਸਾਫ ਪਾਰਟੀ ਦੇ ਕੀਤੇ ਹੋਏ ਕੰਮਾਂ ਨੂੰ ਲੋਕੀ ਪਸੰਦ ਕਰਦੇ ਨੇ। ਗਠਬੰਧਨ ਹੁੰਦਾ ਹੈ, ਗਠਬੰਧਨ ਹੋਣ ਨਾਲੋਂ ਚੰਗਾ ਇੱਕ ਪਾਰਟੀ ਇਕੱਠੀ ਕਿਉਂ ਨਹੀਂ ਬਣੀ ਹੈਗੀ?
ਤੁਸੀਂ ਬੜਾ ਵਾਜਬ ਸਵਾਲ ਕੀਤਾ ਸੀ, ਬੜੇ ਯਤਨ ਟਰਾਈ ਕੀਤੀ ਸੀ ਵੀ ਅਸੀਂ ਇੱਕੋ ਇੱਕ ਵਿਧਾਨ, ਇੱਕ ਪ੍ਰਧਾਨ ਤੇ ਇੱਕ ਨਿਸ਼ਾਨ, ਮਤਲਬ ਕਿ ਇੱਕ ਪਾਰਟੀ ਬਣ ਜੇ, ਸਾਰੇ ਉਸ ਪਾਰਟੀ ਦੇ ਝੰਡੇ ਥੱਲੇ ਇਕੱਠੇ ਹੋ ਜਾਣ। ਬਟ ਅਨਫੋਰਚੂਨੇਟਲੀ ਉਹ ਲੋਕ ਸਭਾ ਬਹੁਤ ਜਲਦ ਸੀਗੀ, ਇਸ ਕਰਕੇ ਉਹ ਸਾਡੀਆਂ ਜਿਹੜੀਆਂ ਕੋਸ਼ਿਸ਼ਾਂ ਸੀ ਸਿਰੇ ਨਹੀਂ ਚੜ੍ਹ ਸਕੀਆਂ। ਪਰ ਅਸੀਂ ਇਹ ਹਜੇ ਆਸ ਛੱਡੀ ਨਹੀਂ ਹੈਗੀ, ਅਸੀਂ ਇਹ ਆਸ ਛੱਡੀ ਨਹੀਂ। ਅਸੀਂ ਆਹ ਲੋਕ ਸਭਾ ਇੱਕ ਟਰਾਇਲ ਵਜੋਂ 6 ਪਾਰਟੀਆਂ ਇੱਕ ਪਲੇਟਫਾਰਮ ਤੇ ਇਕੱਠੀਆਂ ਹੋ ਗਈਆਂ, ਜਿਹਦੇ ਵਿੱਚੋਂ ਦੋ ਤਾਂ ਨੈਸ਼ਨਲ ਪਾਰਟੀਆਂ ਨੇ, ਬਸਪਾ ਤੇ ਸੀਪੀਆਈ। ਬਾਕੀ ਜਿਹੜੀਆਂ ਪਾਰਟੀਆਂ ਨੇ ਅਸੀਂ ਯਤਨਸ਼ੀਲ ਹੈਗੇ ਹਾਂ ਵੀ ਇੱਕ ਨਿਸ਼ਾਨ, ਇੱਕ ਪ੍ਰਧਾਨ ਤੇ ਇੱਕ ਸੰਵਿਧਾਨ, ਮਤਲਬ ਇੱਕ ਪਾਰਟੀ, ਤਾਂ ਕਿ ਅਸੀਂ ਪੰਜਾਬ ਦੀ ਜਿਹੜੀ ਰਵਾਇਤੀ politics ਜਿਹੜੀ ਬਹੁਤ ਵੱਡੀ ਪਾਵਰਫੁਲ ਹੋ ਚੁੱਕੀ ਹੈ, ਲੁੱਟ-ਲੁੱਟ ਕੇ ਇੰਨਾ ਸ਼ਕਤੀਸ਼ਾਲੀ ਹੋ ਸਕਿਆ, ਉਹਨਾਂ ਦੇ ਕਿਲੇ ਨੂੰ ਕੱਲੇ-ਕੱਲੇ ਤੋੜਨ ਦੇ ਵਿੱਚ ਹੋ ਸਕਦਾ ਅਸੀਂ ਲੰਬਾ ਸਮਾਂ ਸੰਘਰਸ਼ ਕਰਨਾ ਪਏ। ਜੇ ਇਕੱਠੇ ਹੁੰਨੇ ਆ ਤੇ ਅਸੀਂ ਇਹ ਕਿਲਾ ਬੜਾ ਈਜ਼ੀਲੀ ਅਚੀਵ ਕਰ ਸਕਦੇ ਹਾਂ।
ਕਿਉਂਕਿ ਇਹਨਾਂ ਗੱਲਾਂ ਤੇ ਕੁਐਸਚਨ ਇਸ ਲਈ ਉੱਠਦਾ ਕਿ ਪਹਿਲਾਂ ਪ੍ਰਗਟ ਸਿੰਘ ਜੀ ਤੁਹਾਡੇ ਨਾਲ ਸੀਗੇ, ਨਵਜੋਤ ਸਿੰਘ ਸਿੱਧੂ ਨਾਲ ਵੀ ਤੁਹਾਡੇ ਮਿਲਣ ਦੀਆਂ ਗੱਲਾਂ ਹੋਈਆਂ ਉਸ ਸਮੇਂ ਦੇ ਵਿੱਚ, ਲੇਕਿਨ ਉਹ ਸਾਰਾ ਕੁਝ ਸਮਾਂ ਦੇਖ ਕੇ ਜਿਹਨੂੰ ਜਿਹੜੀ ਜਗ੍ਹਾ ਚੰਗੀ ਲੱਗੀ ਉਹ ਆਪਣੀ ਜਗ੍ਹਾ ਤੇ ਜਾ ਬੈਠਾ। ਇਹ ਸਾਰਾ ਕੁਝ
ਮੈਨੂੰ ਮੇਰੀ ਜਗ੍ਹਾ ਚੰਗੀ ਲੱਗੀ, ਮੈਂ ਨਹੀਂ ਗਿਆ।
ਮੈਂ ਇਸ ਲਈ ਤੁਹਾਨੂੰ ਕੁਐਸਚਨ ਕਰ ਰਿਹਾ।
ਚਲੇ ਗਏ ਦੋਸਤ, ਚਲੇ ਗਏ। ਵਾਅਦੇ ਪੰਜਾਬ ਬਣਿਆ, ਜਿਹੜੇ ਮਕਸਦ ਲਈ ਸੀ ਪੂਰਾ ਨਹੀਂ ਹੋ ਸਕਿਆ। ਉਹਨਾਂ ਨੂੰ ਕਾਂਗਰਸ ਪਾਰਟੀ ਨੇ ਲਸ਼ਕੋਰ ਮਾਰੀ ਤੇ ਉਹ ਲਸ਼ਕੋਰ ਦੀ ਚਕਾਚੌਂਧ ਤੇ ਆ ਗਏ, ਉਹ ਚਲੇ ਗਏ। ਪਰ bains ਆਪਣੇ ਵਾਅਦੇ ਤੇ ਕਾਇਮ ਹੈਗਾ, ਉੱਥੇ ਖੜਿਆ। ਆਈਡੀਓਲੋਜੀ ਦਾ ਗੱਠਜੋੜ ਕੀਤਾ। ਜਿੱਦਣ ਅਰਵਿੰਦ ਕੇਜਰੀਵਾਲ ਆਈਡੀਓਲੋਜੀ ਛੱਡ ਗਏ, ਮੈਂ ਰਿਸਪੈਕਟ ਕਰਦਾ ਉਹਨਾਂ ਦੀ ਇਮਾਨਦਾਰੀ, ਪਰ ਉਹ ਦਿੱਲੀ ਤੱਕ ਸੀਮਤ ਆ, ਪੰਜਾਬ ਪ੍ਰਤੀ ਉਹਨਾਂ ਦੀ ਇਮਾਨਦਾਰੀ ਨਹੀਂ ਹੈਗੀ। ਉਹ ਆਈਡੀਓਲੋਜੀ ਛੱਡ ਕੇ ਬਿਕਰਮ ਮਜੀਠੀਆ ਨੂੰ ਮਾਫੀ ਮੰਗ ਕੇ ਕਲੀਨ ਚਿੱਟ ਦੇ ਕੇ ਮੈਂ ਉਹਨਾਂ ਨਾਲੋਂ ਅਲਾਇੰਸ ਤੋੜ ਲਿਆ ਵੀ ਨਹੀਂ, ਅਸੀਂ ਤੁਹਾਡੇ ਨਾਲ ਨਹੀਂ ਖੜਨਾ। ਸੋ ਮੈਂ ਆਪਣੀ ਗੱਲ ਬ੍ਰਦਰ ਜ਼ਰੂਰ ਦੱਸ ਸਕਦਾ ਵੀ ਅਸੀਂ ਪੰਜਾਬ ਵਾਸਤੇ ਹੈਗੇ ਹਾਂ, ਪੰਜਾਬ ਦੇ ਹਕੂਕਾਂ ਦੀ ਰਾਖੀ ਵਾਸਤੇ ਆ, ਪੰਜਾਬ ਦੇ ਵਿੱਚੋਂ ਕਰਪਸ਼ਨ ਤੇ ਮਾਫੀਆ ਖਤਮ ਕਰਨ ਵਾਸਤੇ ਰਾਜਨੀਤੀ ਦੇ ਵਿੱਚ ਆ, ਹੋਰ ਕੋਈ ਮੋਟਿਵ ਨਹੀਂ ਹੈ।
ਜੇ ਅਸੀਂ ਗੱਲ ਕਰਦੇ ਹਾਂ ਸੁਖਪਾਲ ਸਿੰਘ ਖਹਿਰਾ ਤੇ ਸਿਮਰਨਜੀਤ ਸਿੰਘ bains, ਇੱਕ ਨਾਮ ਤੁਸੀਂ ਅਕਸਰ ਸੁਣਿਆ ਹੋਣਾ ਕਰਨ ਅਰਜੁਨ, ਇਦਾਂ ਦੀ ਜੋੜੀ ਮੰਨੀ ਜਾ ਰਹੀ ਹੈ। ਮੈਂ ਕਰਨ ਅਰਜੁਨ ਫਿਲਮ ਵਾਲੀ ਗੱਲ ਨਹੀਂ ਕਰਾਂਗਾ, ਮੈਂ ਕਰਨ ਅਰਜੁਨ ਮਾਇਨੇ ਦੇ ਵਿੱਚ ਉਹੀ ਗੱਲ ਕਰਾਂਗਾ ਕਿ ਕਰਨ ਹਰੇਕ ਲੋਕਾਂ ਦੀ ਜਿਹੜੀ ਦਇਆ ਦਾਨ ਵਿੱਚ ਸਭ ਤੋਂ ਅੱਗੇ ਸੀਗਾ। ਤੇ ਦੂਜੀ ਗੱਲ ਕਰੀਏ ਆਪਾਂ ਅਰਜੁਨ, ਉਸ ਨੇ ਜੋ ਨਿਸ਼ਾਨਾ ਬਿੰਨ ਲਿਆ ਉੱਥੇ ਪਹੁੰਚਦਾ ਹੀ ਪਹੁੰਚਦਾ ਸੀਗਾ। ਤੁਸੀਂ ਨਿਸ਼ਾਨਾ ਬਿੰਨਦੇ ਹੋ ਤੇ ਉਹ ਲੋਕਾਂ ਦੇ ਕੰਮ ਲਈ ਗੱਲ ਕਰਦੇ ਨੇ, ਲੇਕਿਨ ਇਹਦੀ ਹਕੀਕਤ ਕੀ ਹੈ, ਇਹਦੇ ਵਿੱਚ ਸੱਚਾਈ ਹੈ ਜਾਂ ਕਿ ਅਸੀਂ ਵੀ ਰਵਾਇਤੀ ਪਾਰਟੀਆਂ ਵਾਂਗੂ ਦੁਬਾਰਾ ਉੱਥੇ ਹੀ ਆ ਜਾਂਗੇ?
ਮੈਂ ਦੱਸਦਾ ਤੁਹਾਨੂੰ, 101% ਸੱਚਾਈ ਹੈ। ਸਾਡੇ ਵਿੱਚ ਕਦੇ ਕੋਈ ਡਿਫਰੈਂਸਸ ਨਹੀਂ ਹੈਗੇ। ਜਿੱਥੇ ਕੋਈ ਡਿਫਰੈਂਸਸ ਹੁੰਦੇ ਆ, ਡੈਮੋਕ੍ਰੈਟਿਕ ਤਰੀਕੇ ਦੇ ਨਾਲ ਰਿਜ਼ੋਲਵ ਕਰ ਦਿੰਦੇ ਆ। ਸਾਡੇ ਵਿੱਚ ਲੜਾਈ ਨਹੀਂ, ਕਿਉਂਕਿ ਸਾਡੇ ਵਾਸਤੇ ਕੁਰਸੀ ਕੋਈ ਧੰਦਾ ਨਹੀਂ।
ਜਿੱਥੇ ਕੁਰਸੀ ਇੱਕ ਦੁਕਾਨਦਾਰੀ ਬਣ ਜਾਂਦੀ ਹੈ ਨਾ, ਧੰਦਾ ਬਣ ਜਾਂਦੀ ਹੈ, ਫਿਰ ਉੱਥੇ ਲੜਾਈ ਪੈਦਾ ਹੁੰਦੀ ਹੈ। ਜਿਵੇਂ ਰਵਾਇਤੀ ਲੀਡਰਸ਼ਿਪ ਲੜਦੀ ਆ ਵੱਡੇ ਅਹੁਦਿਆਂ ਵਾਸਤੇ, ਕੁਰਸੀਆਂ ਵਾਸਤੇ, ਕਿਉਂਕਿ ਉਹਨਾਂ ਨੇ ਉਹ ਕੁਰਸੀ ਤੋਂ ਦੁਕਾਨਦਾਰੀ ਕਰਨੀ ਹੁੰਦੀ ਹੈ। ਸੁਖਪਾਲ ਖਹਿਰਾ ਤੇ ਸਿਮਰਜੀਤ bains ਪੰਜਾਬ ਲਈ ਪੱਕੇ ਆੜੀ ਹੈਗੇ।
ਪਰ ਉਹ ਸੁਖਪਾਲ ਸਿੰਘ ਖਹਿਰਾ ਜੀ ਦੀ ਜਦੋਂ ਪਾਰਟੀ ਬਣਦੀ ਹੈ, ਉਸ ਵੇਲੇ ਉਹ ਸਟੇਜ ਦੇ ਉੱਪਰ ਆਪਣੇ ਐਮਐਲਏ ਦੇ ਵਾਸਤੇ ਕੁਰਸੀਆਂ ਸਪੈਸ਼ਲ ਰਖਾ ਰਹੇ ਨੇ, ਉਹ ਗੱਲ ਕੀ ਸੀਗੀ?
ਨਹੀਂ, ਚਲੋ ਰਿਸਪੈਕਟ ਦੇਣਾ, ਐਮਐਲਏ ਨੂੰ ਰਿਸਪੈਕਟ ਦੇਣਾ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ, 2.5, 3-3 ਲੱਖ ਵੋਟਰ ਦਾ ਉਹਨਾਂ ਕੋਲੇ ਮਤਦਾਨ ਹੈਗਾ, 2.5, 3-3 ਲੱਖ ਲੋਕਾਂ ਨੂੰ ਪ੍ਰਤੀਨਿਧ ਦਿੰਦੇ ਆ, ਸੋ ਉਹਨਾਂ ਦਾ ਰਿਸਪੈਕਟ ਦੇਣਾ, ਇੱਜ਼ਤ ਮਾਣ ਕਰਨਾ, ਉਹ ਤਾਂ ਆਪਣਾ ਸਾਰਿਆਂ ਦਾ ਡਿਊਟੀ ਹੈ।
ਮੈਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲਵਾਂਗਾ, ਸਿਰਫ ਤਿੰਨ ਕੁਐਸਚਨ ਕਰੂੰਗਾ। ਇੱਕ ਕੁਐਸਚਨ ਮੇਰਾ ਇਹ ਹੈਗਾ ਕਿ ਤੁਸੀਂ ਜਿੰਨੇ ਵੀ ਹੁਣ ਤੱਕ ਸਟਿੰਗ ਤੇ live ਕੀਤੇ, ਚਾਹੇ ਤੁਸੀਂ ਫਾਸਟਵੇ ਦੇ ਖਿਲਾਫ ਜਾ ਕੇ ਉੱਥੇ ਤਾਲਾਂ ਤੋਂ ਤੋੜੀਆਂ, ਰੇਤ ਮਾਫੀਆ ਦਾ ਜਿਹੜਾ ਸਭ ਤੋਂ ਪਹਿਲਾ ਸਕੈਂਡਲ ਤੁਸੀਂ ਲਿੱਤਾ, ਜਾ ਕੇ ਟਰੇਲਿਆਂ ਵਿੱਚੋਂ ਆਪ ਭਰੀਆਂ ਟਰੇਲੀਆਂ ਵੀ ਲੈ ਜਾਓ ਰੇਤਾ, ਹੈ ਨਾ ਜੀ, ਸਾਰਾ ਕੁਝ ਤੁਸੀਂ ਖੁਦ ਕੀਤਾ। ਉਸ ਤੋਂ ਬਾਅਦ ਤੁਸੀਂ ਜਿਹੜੇ ਰਿਸ਼ਵਤਖੋਰ ਨੇ ਉਹਨਾਂ ਖਿਲਾਫ ਆਏ, ਆਹ ਹੁਣ ਚਿੱਟਾ ਤੁਸੀਂ ਸ਼ਰੇਆਮ ਦਿਖਾਈ ਦਿੱਤਾ ਵਿਕਦਾ ਹੋਇਆ, ਇਹ ਸਾਰਾ ਕੁਝ ਹੋ ਗਿਆ। ਇਹਦੇ ਸਾਰੇ ਜਿੰਨੀ ਵੀ ਪ੍ਰਕਿਰਿਆ ਸੀ, ਉਹਦੇ ਵਿੱਚ ਕਿਹੜੇ ਆਫੀਸਰ ਦੇ ਖਿਲਾਫ ਸਖਤ ਕਦਮ ਚੱਕਿਆ ਗਿਆ, ਕਿਹੜਾ ਆਫੀਸਰ ਸਸਪੈਂਡ ਹੋਇਆ ਜਾਂ ਉਸ ਤੇ ਸਜ਼ਾ ਹੋਈ ਹੈ?
ਤੁਸੀਂ ਸੁਣਿਆ ਹੋਊਗਾ ਐਸਪੀ ਢਿੱਲੋਂ ਲੁਧਿਆਣੇ ਦੀ ਬੱਚੀ ਨੂੰ ਚਿੱਟੇ ਤੇ ਲਾਉਂਦਾ, ਚਿੱਟੇ ਤੇ ਲਾਉਣ ਤੋਂ ਬਾਅਦ ਉਹਨੂੰ ਕਹਿੰਦਾ ਕਾਲਜ ਦੀਆਂ ਆਪਣੀਆਂ ਸਹੇਲੀਆਂ ਲੈ ਕੇ ਉਹਨੂੰ ਮੈਂ ਚਿੱਟਾ ਵੇਚੂੰਗਾ, ਤੈਨੂੰ ਵਿੱਚੋਂ ਸ਼ੇਅਰ ਦਿਆ ਕਰੂੰਗਾ।
ਜੀ,
ਨੌਕਰੀ ਤੋਂ ਬਰਖਾਸਤ ਕਰਨਾ ਪਿਆ ਸਰਕਾਰ ਨੂੰ, ਜੇਲ੍ਹ ਦੀ ਕਾਲ ਕੋਠੜੀ ਦੇ ਵਿੱਚ 8.5 ਮਹੀਨੇ ਰਹਿਣਾ ਪਿਆ, ਨੌਕਰੀ ਗਈ ਐਸਪੀ ਦੀ। ਉਸ ਤੋਂ ਬਾਅਦ ਇੱਕ ਏਆਈਜੀ ਉੱਪਲ ਐਫਆਈਆਰ ਦਰਜ ਹੋਈ, ਲਾਅ ਕਾਲਜ ਦੀ ਸਟੂਡੈਂਟ, ਪਾਸਪੋਰਟ ਦਫ਼ਤਰ ਦੇ ਵਿੱਚ ਠੱਗੀਆਂ ਠੋਰੀਆਂ ਤੇ ਨਾਲ ਦੀ ਨਾਲ ਉੱਥੇ ਐਕਸਪੋਜ਼ਰ। ਬਿਜਲੀ ਬੋਰਡ ਥਾਣੇ ਦਾ ਐਸਐਚਓ ਐਫਆਈਆਰ ਦਰਜ, ਲੁਧਿਆਣੇ ਦੇ ਵਿੱਚ ਡਿਪਟੀ ਡੀਓ 70,000 ਰੁਪਈਆ ਰਿਸ਼ਵਤ, ਕਾਰਵਾਈ ਤੁਰ ਪਈ। ਸੋ ਇਹ ਸਾਡਾ ਜਿਹੜਾ ਮੋਟਿਵ ਹੈਗਾ ਨਾ, ਮਤਲਬ ਕਿ ਸਾਡੀ ਪ੍ਰਾਪਤੀ ਕਿੰਨੀ ਹੈ, ਉਹ ਸਰਕਾਰ ਤੇ ਹੈਗਾ। ਅਸੀਂ ਤਾਂ ਆਪਣੇ ਬਿਆਨਾਂ ਤੇ ਕਾਇਮ ਹੈਗੇ। ਮੈਂ ਤੁਹਾਨੂੰ ਦੱਸਦਾ ਵੀ ਇੱਥੇ ਇੱਥੇ ਅਸੀਂ ਆਹ ਸਟੇਜ ਤੇ ਪਹੁੰਚ ਗਏ, ਪਰ ਲੋਕਾਂ ਦੇ ਅੰਦਰ ਜਾਗਰੂਕਤਾ ਲਾਮਸਾਲ ਆ ਗਈ। ਉਹ ਲੋਕ ਜਿਹੜੇ police ਤੋਂ ਡਰਦੇ ਹੁੰਦੇ ਸੀ, ਅੱਜ ਡਰਨੋਂ ਹਟ ਗਏ। ਸਵੇਰੇ ਮੇਰੇ ਕੋਲ ਤਾਂਤਾ ਲੱਗਿਆ ਹੁੰਦਾ, ਫਲਾਨਾ ਡੀਐਸਪੀ, ਫਲਾਨਾ ਐਸਐਚਓ ਪੈਸੇ ਮੰਗਦਾ, ਇੱਕ ਫੋਨ ਜਾਂਦਾ, ਮੇਰੀ ਤਾਂ ਸਰਕਾਰ ਨਹੀਂ।
ਯਾਨੀ ਕਿ ਤੁਸੀਂ ਕਹਿਣ ਲੱਗਦਾ ਵੀ ਜਿਵੇਂ ਕਹਿੰਦੇ ਸੀ ਪਿੰਡ ਦੇ ਵਿੱਚ ਬੱਚਾ ਰੋਂਦਾ ਵੀ ਚੁੱਪ ਕਰ ਜਾ, ਨਹੀਂ ਤਾਂ ਗੱਬਰ ਆ ਜਾਊਗਾ, ਰਿਸ਼ਵਤ ਮੰਗੀ ਤਾਂ bains ਆ ਜਾਊਗਾ।
ਲੋਕ ਮੈਨੂੰ ਜੋ ਮਰਜ਼ੀ ਸਲੋਗਨ ਦੇਣ, ਪਿਆਰ ਹੈਗਾ ਸੰਗਤ ਦਾ, ਤੁਹਾਡਾ ਪਿਆਰ ਆ, ਬਟ ਮੈਂ ਇਹ ਜ਼ਰੂਰ ਕਹੂੰਗਾ ਲੋਕਾਂ ਦੇ ਅੰਦਰ ਇੱਕ ਜਾਗਰੂਕਤਾ ਆਈ ਹੈ, ਜਾਗਰੂਕਤਾ ਕਰਪਸ਼ਨ ਦੇ ਵਿਰੁੱਧ। ਲੋਕ ਆ ਸ਼ਿਕਾਇਤਾਂ ਲੈ ਕੇ ਆਉਂਦੇ ਆ। ਮੈਂ ਕਹਿਣ ਲੱਗਿਆ ਸੀ ਮੇਰੀ ਤਾਂ ਸਰਕਾਰ ਹੈ ਨਹੀਂ, ਜੇ ਮੈਂ ਕਿਸੇ ਅਫਸਰ ਨੂੰ ਫੋਨ ਕਰਦਾ ਤੇ ਉਹ ਮੇਰੇ ਕਹੇ ਤੇ ਕੜਕ ਕੰਮ ਕਿਉਂ ਕਰਦੇ ਆ? ਉਹਦੇ ਪਿੱਛੇ ਹੈਗੀ ਆ ਇਮਾਨਦਾਰੀ, ਉਹਦੇ ਪਿੱਛੇ ਹੈਗਾ ਲੋਕਾਂ ਦਾ ਪਿਆਰ। ਸਾਡੇ ਕਿਹੜਾ ਮੋਢਿਆਂ ਤੇ ਕੋਈ ਤੋਪ ਬੀੜੀ ਹੋਈ ਆ। ਸੋ ਇਹ ਮਿਸ਼ਨ ਆ ਸਾਡਾ, ਇਸ ਮਿਸ਼ਨ ਦੇ ਵਿੱਚ ਡੇ ਬਾਈ ਡੇ ਅਸੀਂ ਪ੍ਰਾਪਤੀਆਂ ਵਾਲੇ ਪਾਸੇ ਜਾ ਰਹੇ ਹਾਂ।
ਤੁਸੀਂ ਮੇਰੇ ਕੁਐਸਚਨ ਦਾ ਜਵਾਬ ਦਿੱਤਾ। ਦੂਜਾ ਕੁਐਸਚਨ ਮੈਂ ਤੁਹਾਨੂੰ ਕਰਾਂਗਾ ਕਿ ਇਹ ਸਾਰਾ ਹੋ ਗਿਆ ਜਿਹੜਾ ਪੰਜਾਬ ਦਾ ਮਾਹੌਲ ਸੀਗਾ, ਹੁਣ ਤੁਸੀਂ ਸਪੋਰਟ ਵਿੱਚ ਆਏ ਹੋ ਗਾਂਧੀ ਸਾਹਿਬ ਦੀ, ਡਾਕਟਰ ਧਰਮਵੀਰ ਗਾਂਧੀ, ਜੋ ਕਿ ਐਮਪੀ ਬਣਨ ਤੋਂ ਪਹਿਲਾਂ ਵੀ ਲੋਕਾਂ ਦੇ ਹਰਮਨ ਰਹੇ ਸੀਗੇ, ਹੁਣ ਵੀ ਉਹਨਾਂ ਨੇ ਜੋ ਕੰਮ ਕੀਤੇ ਆ, ਲੇਕਿਨ ਉਹਨਾਂ ਅੱਗੇ ਚੁਣੌਤੀ ਕੀ ਹੈ ਮਹਿਲਾਂ ਦੇ ਵਿੱਚੋਂ? maharani parneet kaur, ਜੋ ਕਿ ਮੁੱਖ ਮੰਤਰੀ ਦੀ ਪਤਨੀ ਹੈ, ਤੇ ਦੂਸਰੇ ਪਾਸੇ ਅਕਾਲੀ ਦਲ ਦਾ ਵੱਡਾ ਚਿਹਰਾ ਮੰਨਿਆ ਜਾਣਾ ਕੈਬਨਿਟ ਮੰਤਰੀ ਸੁਰਜੀਤ ਸਿੰਘ ਰੱਖੜਾ। ਕੀ ਤੁਹਾਨੂੰ ਲੱਗਦਾ ਕਿ ਉਹਨਾਂ ਦੇ ਬਰਾਬਰ, ਉਹਨਾਂ ਦੇ ਪਾਇਦਾਨ ਤੇ ਉਹ ਖੜੇ ਹੋ ਜਾਣਗੇ, ਕਿਉਂਕਿ ਉਹਨਾਂ ਦੀ ਜਿਹੜੀ ਬੈਕਗ੍ਰਾਉਂਡ ਹੈ ਉਹ ਰਾਜਨੀਤਿਕ ਨਹੀਂ ਹੈਗੀ?
ਡਾਕਟਰ ਧਰਮਵੀਰ ਗਾਂਧੀ, ਲੋਕਾਂ ਨੇ 2014 ਦੇ ਵਿੱਚ ਇਹੀ ਮਹਿਲਾਂ ਦੇ ਮੁਨਾਰੇ ਚਕਨਾਚੂਰ ਕੀਤੇ ਸੀ। 5 ਸਾਲ doctor Dharamvir Gandhi the as a member parliament role very much positive. ਕੱਲਾ ਰੋਲ ਨਹੀਂ, ਮੈਂਬਰ ਪਾਰਲੀਮੈਂਟੇਰੀਅਨ ਵਜੋਂ ਨਹੀਂ, ਉਹਨਾਂ ਨੇ ਲੋਕਾਂ ਦੀ ਆਮ ਸਮੱਸਿਆਵਾਂ ਦਾ ਸਮਾਧਾਨ ਕਰਨ ਵਾਸਤੇ ਬੀੜਾ ਚੁੱਕਿਆ। ਤੁਸੀਂ ਅਕਾਲੀ ਦਲ ਦੀ ਗੱਲ ਕਰਦੇ ਹੋ, ਪਿਛਲੇ 30-40 ਸਾਲਾਂ ਤੋਂ ਪੰਜਾਬ ਦੀ ਰਾਜਨੀਤੀ ਦੇ ਵਿੱਚ ਪੱਕੇ ਨਾਮ ਹੋ ਗਏ, ਬ੍ਰਹਮਪੁਰੇ, ਢੀਂਡਸੇ, ਭੂੰਦੜ, ਰਖੜੇ, ਲਾਲ ਸਿੰਘ। ਇਹ ਲੋਕਾਂ ਨੂੰ ਪਸੰਦ ਨਹੀਂ ਹੈਗੇ, ਇਹ ਮਜਬੂਰੀ ਬਸ ਸੀਗਾ। ਤੁਸੀਂ ਕਿਸੇ ਅਕਾਲੀ ਦਲ ਦੇ ਲੀਡਰ ਦਾ ਨਾਮ ਲੈ ਲਓ, ਲੋਕ ਹੇਟ ਕਰਨਗੇ। ਸੋ ਇਹ ਤਾਂ ਤੁਸੀਂ ਇਹ ਕਹੋ ਵੀ ਇਹ ਮੁਕਾਬਲੇ ਚੋਂ ਬਾਹਰ ਲੋਕ ਹੈਗੇ ਆ।
ਪਰ ਸੁਰਜੀਤ ਸਿੰਘ ਰੱਖੜਾ ਨੂੰ patiala ਦੇ ਲੋਕ ਦਰਵੇਸ਼ ਸਿਆਸਤਦਾਨ ਕਹਿੰਦੇ ਨੇ।
ਤੇ ਦਰਵੇਸ਼ ਤੋਂ ਕੀ ਕਰਾਉਣਾ? ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ, ਜੇ ਕਿਸੇ ਦਾ ਕੰਮ ਹੀ ਨਹੀਂ ਕਰਾਉਣਾ, ਤੇ ਉਸ ਐਸੀ ਦਰਵੇਸ਼ਪੁਣੇ ਤੋਂ ਵੀ ਕੀ ਲੋਕਾਂ ਨੇ ਕਰਾਉਣਾ? ਲੋਕ ਆਪਣਾ ਰੋਜ਼ਮਰਾ ਦਾ ਕੰਮ ਚਾਹੁੰਦੇ ਆ। ਨੁਮਾਇੰਦੇ ਦੇ ਵਿੱਚ ਦੋ ਗੁਣ ਜ਼ਰੂਰ ਹੋਣੇ ਚਾਹੀਦੇ ਆ, ਨੁਮਾਇੰਦਾ ਨਰਮ ਵੀ ਤੇ ਸਖਤ ਵੀ। ਜਦੋਂ ਲੋਕ ਆਉਣ ਤੇ ਨਰਮ, ਨਿਮਰਤਾ ਦੇ ਨਾਲ ਵੀ ਮੇਰੇ ਮਾਲਕ ਆਏ ਆ, ਲੋਕਤੰਤਰ ਮਤਲਬ ਕਿ ਲੋਕ ਮਾਲਕ। ਤੇ ਜਦੋਂ ਕਿਸੇ ਕਰੇ ਬੇਈਮਾਨ ਅਫਸਰ ਨੂੰ ਫੋਨ ਤੇ ਉਹਨੂੰ ਡਰ ਲੱਗੇ, ਦੋ ਡੰਗ, ਜਿਹੜੇ ਸੱਪ ਦੇ ਮੂੰਹ 'ਚ ਡੰਗ ਨਹੀਂ ਹੁੰਦਾ, ਮੰਗ ਤੇ ਗਲਾਂ 'ਚ ਪਾ ਕੇ ਘਰਾਂ 'ਚੋਂ ਆਟਾ ਇਕੱਠਾ ਕਰਦੇ ਆ। ਸੋ ਇਹ ਰਖੜਾ ਸਾਹਿਬ ਦੀ ਉਸ ਬਿਨਾਂ ਡੰਗ ਵਾਲੇ ਸੱਪ ਦੇ ਨਾਲ ਤੁਲਨਾ ਤੁਸੀਂ ਕਰਾਈ।
ਮੈਂਨੇ ਕੀਤੀ, ਤੁਸੀਂ। ਤੇ ਲਾਸਟ ਕੁਐਸਚਨ, ਲਾਸਟ ਕੁਐਸਚਨ ਜੀ, ਇੱਕ ਮਿੰਟ ਜੀ, ਲਾਸਟ ਕੁਐਸਚਨ ਹੈ ਜੀ। ਤੁਸੀਂ ਹੁਣ ਮੈਨੂੰ ਥੋੜੀ ਦੇਰ ਪਹਿਲਾਂ ਕਿਹਾ ਕਿ ਇੱਕ ਝੰਡਾ ਇੱਕ ਨਾਮ ਥੱਲੇ ਜਿਹੜੀ ਪਾਰਟੀ ਹੋਣੀ ਚਾਹੀਦੀ ਹੈ।
ਹਾਂਜੀ।
ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਇਹ ਸਭ ਕੁਝ ਮੁਨਾਸਿਬ ਹੈ?
ਅਸੀਂ ਨਾ ਆਸ ਛੱਡੀ ਨਹੀਂ। ਲੋਕ ਸਭਾ ਤੋਂ ਬਾਅਦ ਅਸੀਂ ਇਸ ਵਿਸ਼ੇ ਦੇ ਉੱਤੇ ਬੜੀ ਗੰਭੀਰਤਾ ਦੇ ਨਾਲ, ਸੰਜੀਦਗੀ ਦੇ ਨਾਲ ਪੋਜ਼ਿਟਿਵ ਦਿਸ਼ਾ ਦੇ ਵਿੱਚ ਫੇਰ ਵਧਾਂਗੇ।
ਤੇ ਲੋਕ ਸਭਾ ਚੋਣਾਂ ਤੋਂ ਬਾਅਦ ਤੁਹਾਨੂੰ ਲੱਗਦਾ ਕਿ ਜਿੰਨੇ ਲੋਕ ਆਪਣੇ ਗਠਬੰਧਨ 'ਚ ਹੈਗੇ ਨੇ ਉਹ ਸਾਰੇ ਕਾਇਮ ਰਹਿਣਗੇ ਜਾਂ ਕੁਝ ਖਿਸਕਣਗੇ?
ਪੱਕਾ ਕਾਇਮ ਰਹਿਣਗੇ।
ਚਲੋ ਠੀਕ ਹੈ ਜੀ। ਸੋ ਸਿਮਰਨਜੀਤ ਸਿੰਘ bains ਜੀ ਨੇ ਸਾਫ਼ ਤੌਰ ਤੇ ਕਿਹਾ ਕਿ ਪੱਕਾ ਇਹ ਸਾਰਾ ਕੁਝ ਜੋ ਅਸੀਂ ਇਕੱਠਾ ਕੀਤਾ ਹੈ ਉਹਨੂੰ ਬੰਨ੍ਹ ਕੇ ਰੱਖਾਂਗੇ ਤੇ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਪਹਿਲਾਂ ਇੱਕ ਝੰਡੇ ਥੱਲੇ ਅਸੀਂ ਇਲੈਕਸ਼ਨ ਲੜਾਂਗੇ ਤੇ ਇਹ ਸਾਰੀਆਂ ਕੋਸ਼ਿਸ਼ਾਂ ਜਾਰੀ ਰਹਿਣਗੀਆਂ। ਤੇ ਸਿਮਰਨਜੀਤ ਸਿੰਘ bains ਨੇ ਸਾਰੀਆਂ ਪਾਰਟੀਆਂ ਨੂੰ ਆਪਣੇ ਲਪੇਟੇ ਵਿੱਚ ਲੈਂਦੇ ਹੋਏ ਕਲੀਅਰ ਕਰ ਦਿੱਤਾ ਕਿ ਜਿੱਤ ਇੱਥੋਂ patiala ਸੀਟ ਤੋਂ ਧਰਮਵੀਰ ਗਾਂਧੀ ਦੀ ਹੋਏਗੀ। ਦੇਖਣਾ ਹੋਏਗਾ ਕਿ ਰਾਜਨੀਤਿਕ ਪਾਰਟੀਆਂ ਦੇ ਬਿਆਨਾਂ ਵਾਂਗੂ ਇਹਨਾਂ ਦੇ ਬਿਆਨ ਸਿਰਫ ਦਿਖਾਵੇ ਦੇ ਨੇ ਜਾਂ ਕਿ ਕਾਰਗਰ ਸਿੱਧ ਹੋਣਗੇ।